ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਬਾਣੀ ਭਗਤ ਕਬੀਰ ਜੀ ਕੀ। ਖਸਮ ਮਰੈ ਤਉ ਨਾਰ ਨ ਰੋਵੇ, ਉਸ ਰਖਵਾਰਾ ਔਰੋ ਹੋਵੇ। ਰਖਵਾਰੇ ਕਾ ਹੋਏ ਵਿਨਾਸ਼, ਆਗੇ ਨਰਕ ਈਹਾ ਭੋਗ ਬਿਲਾਸ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਨ ਗਲ ਸੋਹੇ ਹਾਰ, ਸੰਤ ਕੋ ਬਿਖ ਬਿਗਸੇ ਸੰਸਾਰ। ਕਰ ਸਿੰਗਾਰ ਬਹੇ ਪਖਿਆਰੀ, ਸੰਤ ਕੀ ਠਿਠਕੀ ਫਿਰੇ ਵਿਚਾਰੀ। ਸੰਤ ਭਾਗੋ ਪਾਛੈ ਪਰੇ, ਗੁਰ ਪ੍ਰਸਾਦੀ ਮਾਰੋਂ ਡਰੇ। ਸਾਕਤ ਕੀਓ ਪਿੰਡ ਪਰਾਇਣ, ਹਮ ਕੋ ਦ੍ਰਿਸ਼ਟ ਪਰੇ ਤ੍ਰਕ ਡਾਇਣ। ਹਮ ਤਿਸ ਕਾ ਬਹੁ ਜਾਣਿਆ ਭਇਓ, ਜਬ ਹੁਏ ਕਿਰਪਾਲ ਮਿਲੇ ਗੁਰਦੇਵ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰੇ ਕੇ ਅੰਚਲ ਲਰੀ। ਕੀ ਸਮਝਾਉਂਦੇ ਆ ਭਗਤ ਜੀ? ਭਗਤ ਜੀ ਸਮਝਾਉਂਦੇ ਨੇ, ਐਂ ਤਾਂ ਹੋ ਨਹੀਂ ਸਕਦਾ ਬਈ ਖਸਮ ਮਰੇ ਔਰਤ ਨਾ ਰੋਵੇ। ਨਹੀਂ ਭਾਈ, ਸੰਸਾਰੀ ਗੱਲ ਨਹੀਂ, ਇਹ ਤਾਂ ਪ੍ਰਮਾਣ ਦੇ ਦੇ ਕੇ ਆਪਾਂ ਨੂੰ ਨਿਰਾਕਾਰ ਦੁਨੀਆ ਨੂੰ ਭਗਤ ਜੀ ਸਮਝਾ ਰਹੇ ਨੇ। ਦੋ ਹੀ ਪੱਖ ਆਪਾਂ ਨੂੰ ਬਾਣੀ ਸਮਝਾਉਂਦੀ ਹੈ। ਇੱਥੇ ਭਗਤ ਜੀ ਸਮਝਾਉਂਦੇ ਨੇ, ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰਾ ਔਰ ਹੋਵੇ। ਖਸਮ ਕੌਣ ਹੈ? ਜੰਮਦਾ ਮਰਦਾ ਇੱਥੇ ਕੁਛ ਨਹੀਂ ਹੈਗਾ ਭਾਈ, ਇਹਨੂੰ ਸਮਝਣ ਦੀ ਲੋੜ ਹੈ। ਹਵਾ ਹਵਾ 'ਚ ਮਿਲ ਜਾਂਦੀ ਹੈ, ਪਾਣੀ ਪਾਣੀ 'ਚ ਮਿਲ ਜਾਂਦਾ, ਮਿੱਟੀ ਮਿੱਟੀ 'ਚ ਮਿਲ ਜਾਂਦੀ ਹੈ, ਜੋਤੀ ਜੋਤ 'ਚ ਮਿਲ ਜਾਂਦੀ ਹੈ। ਪਰ ਅਸੀਂ ਅਗਿਆਨੀ ਹਾਂ, ਸਾਨੂੰ ਪਤਾ ਹੀ ਨਹੀਂ ਕੁਛ ਹੀ ਕਹੀ ਜਾਂਦੇ ਹਾਂ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਕਿੰਨੇ ਰਾਹ ਚਲਾ ਲਏ ਭਾਈ। ਸੱਚ ਸਭਨਾ ਕਾ ਖਸਮ ਹੈ ਆਸਾ ਦੀ ਵਾਰ 'ਚ, ਪਾਪ ਕੱਢੇ ਧੋਏ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਜਿਨ੍ਹਾਂ ਨੇ ਸੱਚ ਛੱਡਤਾ, ਝੂਠ ਨਾਲ ਜੁੜਿਆ, ਸੰਸਾਰੀ ਮੱਤਾਂ, ਮਾਨਵ ਸੋਚ ਕਿੰਨੀ ਵੀ ਪਹੁੰਚ ਕਰ ਲਵੇ, ਪਰ ਉਹ ਇੱਕ ਦਿਨ ਵਿਨਾਸ਼ ਹੋਊਗੀ। ਜਿਨ੍ਹਾਂ ਨੇ ਸੱਚ ਛੱਡਿਆ, ਇੱਥੇ ਭਗਤ ਜੀ ਵੀ ਉਹੀ ਸਮਝਾਉਂਦੇ ਨੇ, ਖਸਮ ਮਰੇ ਤੋ ਨਾਰ ਨਾ ਰੋਵੇ, ਉਸ ਰਖਵਾਰਾ ਔਰੋ ਹੋਵੇ। ਰਖਵਾਰੇ ਕਾ ਹੋਈ ਵਿਨਾਸ਼, ਆਗੇ ਨਰਕ ਇਹਾਂ ਭੋਗ ਵਿਲਾਸ। ਅੱਗੇ ਨਰਕਾਂ ਨੂੰ ਜੰਮਣ ਮਰਨ ਨੂੰ ਚਲੇ ਜਾਂਦੇ ਨੇ ਮਾਨਵ ਸੋਚ ਵਾਲੇ, ਸੰਸਾਰੀ ਬੁੱਧੀ, ਸੰਸਾਰੀ ਧਰਮ। ਪਰ ਇੱਥੇ ਸੁੱਖ ਤਾਂ ਖੱਟਦੇ ਨੇ, ਸਰੀਰ ਕਰਕੇ ਭੋਗ ਵਿਲਾਸ ਬਹੁਤ ਕਰਦੇ ਨੇ, ਖੁਸ਼ੀਆਂ ਮਨਾਉਂਦੇ ਨੇ। ਰਖਵਾਰੇ ਕਾ ਹੋਏ ਵਿਨਾਸ਼, ਆਗੇ ਨਰਕ ਇਹਾਂ ਭੋਗ ਵਿਲਾਸ। ਏਕ ਸੁਹਾਗਨ ਜਗਤ ਕੀ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਸੰਸਾਰੀ ਮਤ ਮਾਇਆ ਦੀ ਜਿਹੜੀ ਇਹ ਮਾਇਆ ਵਾ, ਜਦੋਂ ਸੱਚ ਇਹਦੀ ਪਕੜ ਤੋਂ ਚਲਿਆ ਜਾਂਦਾ ਬੜੀ ਖੁਸ਼ ਹੁੰਦੀ ਹੈ ਇਹ। ਜਦੋਂ ਸੱਚ ਆਉਂਦਾ ਫਿਰ ਇਹਦੀ ਮੌਤ ਹੈ। ਜਿਵੇਂ 10 ਬੰਦੇ ਝੂਠੇ ਬੈਠੇ ਹੋਣ, ਇੱਕ ਸੱਚਾ ਆ ਜਾਵੇ ਚੁੱਪ ਕਰ ਜਾਂਦੇ ਨੇ। ਐਵੇਂ ਜਿਹੜੀ ਹੈਗੀ ਹੈ ਸੰਸਾਰੀ ਮੱਤ ਹੈ ਸਾਡੀ, ਏਕ ਸੁਹਾਗਨ ਜਗਤ ਕੀ ਪਿਆਰੀ ਹੈ, ਸਾਰਿਆਂ ਨੂੰ ਪਿਆਰੀ ਲੱਗਦੀ ਹੈ। ਸਗਲੇ ਜੀ ਜੰਤ ਕੀ ਨਾਰੀ। ਰਹਾਉ। ਸੁਹਾਗਨ ਗਲ ਸੋਹੇ ਹਾਰ, ਸੰਤ ਕੋ ਵਿਖ ਵਿਕਸੇ ਸੰਸਾਰ। ਸੁਹਾਗਣ ਦੀ ਜਿਹੜੀ ਹੈਗੀ ਹੈ ਬਣੀ ਹੋਈ ਆਪਦੇ ਆਪ ਗਲਾਂ 'ਚ ਹਾਰ, ਭੇਖ, ਸੰਸਾਰੀ ਵਡਿਆਈਆਂ, ਪਰ ਸੰਤ ਨੂੰ ਨਹੀਂ ਚੰਗੀਆਂ ਲੱਗਦੀਆਂ। ਕੂੜ ਕੀ ਸੋਭਾ ਪਹੁੰਚੇ, ਕੂੜ ਕੀ ਮਨਸਾ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ। ਕੂੜ ਦੀ ਸੋਭਾ ਨਹੀਂ ਚੰਗੀ ਲੱਗਦੀ ਗੁਰਸਿੱਖਾਂ ਨੂੰ, ਸੰਤਾਂ ਨੂੰ। ਸੰਤ ਕੋ ਤਾਂ ਵਿਖ ਵਿਕਸੇ ਸੰਸਾਰ, ਵਿਕਸੇ ਤੋਂ ਭਾਵ ਖੁਸ਼ ਹੁੰਦਾ ਸੰਸਾਰ ਭਾਈ। ਕਰ ਸਿੰਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੇ ਵਿਚਾਰੀ। ਬੜੇ ਬੜੇ ਭੇਖ ਕਰਕੇ ਫਿਰਦੀ ਹੈ ਅਤੇ ਬੜੇ ਬੜੇ ਲੋਕ ਖੁਸ਼ੀਆਂ ਮਨਾਉਂਦੇ ਨੇ। ਸੰਸਾਰ ਕੀ ਵਡਿਆਈਆਂ ਅੱਗੀ ਸੇਤੀ ਜਾਲ, ਗੁਰਬਾਣੀ ਦਾ ਬਚਨ ਹੈ ਭਾਈ। ਪਰ ਜਿਹੜੇ ਇਹ ਨਹੀਂ ਕਰਦੇ ਫਿਰ ਉਹ ਜੰਮਣ ਮਰਨ ਨੂੰ ਚਲੇ ਜਾਂਦੇ ਨੇ। ਸੰਤ ਦੇ ਨੇੜੇ ਨਹੀਂ ਆਉਂਦੀ, ਸੰਤ ਕੀ ਠਿਠਕੀ ਫਿਰੇ ਵਿਚਾਰੀ। ਮਨ ਮਤ ਸੰਤ ਕੋਲੇ ਨਹੀਂ ਆ ਸਕਦੀ। ਸੰਤ ਭਾਵ ਪਾਸੇ ਪਰੇ। ਕਦੇ ਕਦੇ ਜਦੋਂ ਦੁਖੀ ਹੋ ਜਾਂਦੀ ਹੈ ਫਿਰ ਸੱਚ ਦਾ ਗਿਆਨ ਸੰਤ ਲੋਕ ਨੂੰ ਭਾਲਦੀ ਹੈ, ਪਰ ਨਹੀਂ ਭਾਈ, ਗੱਲ ਨਹੀਂ ਬਣਦੀ ਹੈਗੀ। ਗੁਰ ਪ੍ਰਸਾਦੀ ਮਾਰੋਂ ਡਰੇ, ਉਹਨੂੰ ਪਤਾ ਹੈ ਗੁਰਪ੍ਰਸਾਦ ਸੰਤ ਨੇ ਮਾਰ ਦੇਣਾ ਮੈਨੂੰ, ਮੇਰੀ ਮੱਤ ਮਰ ਜਾਣੀ ਹੈ, ਮੇਰੀ ਚੱਲਣੀ ਨਹੀਂ ਹੈਗੀ। ਸਾਕਤ ਕੀ ਉਹ ਪਿੰਡ ਪਰੈਣ, ਸਾਕਤ ਜਿਹੜੇ ਜੀਵ ਨੇ ਸੰਸਾਰੀ, ਸੰਸਾਰੀ ਵਡਿਆਈਆਂ ਭਾਲਦੇ ਨੇ ਧਾਰਮਿਕ ਲੋਕ, ਉਹਨਾਂ ਦੀ ਪਿੰਡ ਪਰੈਣ ਬੜੀ ਖੁਸ਼ੀ ਮਨਾਉਂਦੇ ਨੇ। ਹਮ ਕੋ ਦ੍ਰਿਸ਼ਟ ਪਰੇ ਤ੍ਰਿਖ ਡਰੈਣ, ਉਹ ਡੈਣ ਦੀਂਦੀ ਹੈ ਸਾਨੂੰ, ਕਿਉਂ? ਉਹ ਜੰਮਣ ਮਰਨ ਨੂੰ ਲੈ ਕੇ ਜਾਂਦੀ ਆ। ਹਮ ਤਿਸ ਕਾ ਬਹੁ ਜਾਣਿਆ ਭਿਓ, ਕਬੀਰ ਜੀ ਕਹਿੰਦੇ ਅਸੀਂ ਬਹੁਤ ਉਹਦਾ ਭੇਦ ਜਾਣਿਆ ਭਾਈ, ਤੁਸੀਂ ਵੀ ਸਮਝੋ ਇਹਨੂੰ। ਜਬ ਹੋਏ ਕਿਰਪਾਲ ਮਿਲੇ ਗੁਰਦੇਵ, ਜੋ ਗੁਰਦੇਵ ਕਿਰਪਾਲ ਹੁੰਦਾ ਹੈ। ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਇ ਅੰਬੇਬ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਸੁਖਮਨੀ ਸਾਹਿਬ। ਗੁਰਦੇਵ ਦੀ ਜਦੋਂ ਕਿਰਪਾ ਹੁੰਦੀ ਹੈ, ਗੁਰਦੇਵ ਗਿਆਨ ਦੇ ਦੇਵ ਕਿਰਪਾ ਕਰੋ, ਇਹ ਵਿਕਾਰਾਂ ਤੋਂ ਸਾਡਾ ਖਹਿੜਾ ਛੁੱਟ ਜਾਵੇ, ਸੰਸਾਰ ਤੋਂ ਖਹਿੜਾ ਛੁੱਟ ਜਾਵੇ, ਫਿਰ ਇਹ ਕਿਰਪਾ ਹੁੰਦੀ। ਜਬ ਹੁਏ ਕਿਰਪਾਲ ਮਿਲੇ ਗੁਰਦੇਵ, ਜਦੋਂ ਗੁਰਦੇਵ ਦਾ ਗਿਆਨ ਮਿਲਦਾ, ਕਹੋ ਕਬੀਰ ਅਬ ਬਾਹਰ ਪਰੀ, ਫਿਰ ਇਹ ਸਾਤੋਂ ਦੂਰ ਜਾਂਦੀ ਹੈ, ਫਿਰ ਇਹ ਸਾਨੂੰ ਛੱਡਦੀ ਹੈ। ਸੰਸਾਰੇ ਕੇ ਆਂਚਲ ਲਰੀ, ਸੰਸਾਰ ਨੂੰ ਨਹੀਂ ਛੱਡਦੀ। ਜਿਵੇਂ ਕਬੀਰ ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ, ਛੱਡਦੀ ਨਹੀਂ ਹੈਗੀ, ਲਿਪਟੀ ਹੋਈ ਹੈ। ਇਹਨੂੰ ਸਮਝਣ ਦੀ ਲੋੜ ਹੈ ਭਾਈ। ਆਓ ਸਾਰੇ ਮਿਲ ਕੇ ਆਪਾਂ ਇਹਨੂੰ ਸਮਝੀਏ ਔਰ ਵਿਚਾਰਧਾਰਾ ਨਾਲ ਜੁੜੀਏ, ਚੱਲਦੇ ਰਹੀਏ। ਨਦੀਆਂ ਤੇ ਵਾਹ ਪਵੇ ਸਮੁੰਦਰ ਨਾ ਜਾਣੀਏ, ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ। ਇੱਕ ਦਿਨ ਆਤਮਾ ਕਰਕੇ ਆਪਾਂ ਵੀ ਗੁਰਦੇਵ ਦਾ ਰੂਪ ਹੋਵਾਂਗੇ, ਆਤਮਾ ਕਰਕੇ, ਜਿਵੇਂ ਨਦੀਆਂ ਨਾਲੇ ਸਮੁੰਦਰ ਦਾ ਰੂਪ ਹੋ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।